ਅੱਜ ਬਲੌਕ ਸੰਪਤੀ ਦੇ ਜਲਾ ਪ੍ਰਸ਼ਦ ਗਿਆ ਮਰਦਭਾਈ ਪੰਜਾਬ ਦੇ ਵਿੱਚ ਫੋਟੋਆਂ ਲੈਣੇ ਨੇ ਤੇ ਮੈਂ ਆਪਣੇ ਵੋਟ ਦੇ ਅਧਿਕਾਰ ਦਾ ਇਸਤੇਮਾਲ ਕੀਤਾ ਪਰਿਵਾਰ ਸਮੇਤ ਮੈਂ ਸਾਰੇ ਪੰਜਾਬ ਦੇ ਅਸਲ ਪਿੰਡਾਂ ਦੇ ਵਿਕੋਕਾਂ ਜਾਂਦਾ ਪਿੰਡੋ ਏਰੀਆ ਉਸ ਬਾਨਵੀਰ ਵੀਰ ਜੀ ਦੇ ਆਤਮਾ ਲੋਕਾਂ ਨੂੰ ਮਾਵਾ ਕਰਦਾ ਹਾਂ ਕੀ ਕਰਦਾ ਹੈ ਆਦਿ ਚਲਾਈ ਜਾਣਾ ਯਾਰ ਮੈਂ ਤੈਨੂੰ ਫਿਰ ਹੱਸਦਾ ਵੱਧ ਤੋਂ ਵੱਧ ਗੈਂਟੀ ਦੇ ਵਿੱਚ ਆਪਣੇ ਆਪਣੇ ਸੰਬੰਧ ਕਰ ਬੋਲਿੰਗ ਸਟੇਸ਼ਨ ਤੇ ਕੋਈ ਬੋਲਿੰਗ ਬੁੱਕ ਤੇ ਜਾ ਤੋ ਆਪਣੇ ਆਪਣੇ ਇਸੇ ਬਹੁਤ ਦੇਰ ਕਾਰਨ ਇਸਤੇਮਾਲ ਕਰੋ ਬੜੀਆਂ ਕਵਾਨੀਆਂ ਦੇ ਨਾਲ ਰਕਾਰ ਨਹੀਂ ਹੈ ਜਿਹੜਾ ਵੀ ਉਮੀਦਵਾਰ ਤੁਹਾਨੂੰ ਚੰਗਾ ਲੱਗਦਾ ਹੈ ਉਹ ਕੇ ਇਹ ਬੁੱਤਾ ਲੋਕਲ ਮੁੱਦਿਆਂ ਤੇ ਲੜੀਆਂ ਜਾਂਦੀਆਂ ਹਨ ਬੜੀਆਂ ਮਾਰੀਆਂ ਪਿੰਡਾਂ ਦੀ ਤਰ੍ਹਾਂ ਕੀ ਗਰਾਊਂਡ ਰੋਬੇ ਸਰਕਾਂ ਸੋ ਇਹ ਇਸ ਕਰਕੇ ਉਮੀਦਵਾਰਾਂ ਨੂੰ ਵੀ ਲਗਭਗ ਜਾਣਦੇ ਹੁੰਦੇ ਸਾਰੇ ਹਰੋਜ ਇੱਕ ਦੂਜੇ ਦੇ ਨਾਲ ਲੱਗ ਕੇ ਖੁਸ਼ੀਆਂ ਗਮੀਆਂ ਦੇ ਫੰਕਸ਼ਨਾਂ 'ਚ ਇਕੱਠੇ ਹੁੰਦੇ ਸੋ ਜਿਹੜਾ ਵੀ ਤੁਹਾਨੂੰ ਚੰਗਾ ਲੱਗਦਾ ਹੈ ਮੇਰੇ ਪਾਸ ਹਨ ਨੂੰ ਵੋਟਾਂ ਪਾਓ ਆਪਣੇ ਪਿੰਡਾਂ ਦੇ ਆਪ ਪਧਰੀ ਕਰੋ ਕਿ ਲੋਕਤਾਂ ਪ੍ਰਤੀ ਜਿਹੜੀ ਨਹੀਂ ਹੈ ਤੇ ਨਹੀਂ ਆਣੀਆਂ ਵੋਟਾਂ ਨੀਹਾਂ ਨਹੀਂ ਇਕ ਤਾਂ ਹੋਣੀ ਨਹੀਂ ਹਾਂ ਨਹੀਂ ਮੋਟਾ ਤੇ ਬਿਲਕੁਲ ਆਪਾਂ ਚਾਹੁੰਦੇ ਆ ਕਿ ਉਹ ਕੁਆਲਿਟੀ ਦੇ ਹੋਣ ਸਟੈਂਡਰਡ ਦੇ ਉਹ ਆਟਲੀ ਬੋਰਡ ਦਾ ਇਸਤੇਮਾਲ ਕਰ ਸਰ ਜੀ ਵੀ ਪਾਰਟੀ ਕਹਿੰਦੇ ਨੇ ਵੀ ਪ੍ਰਸ਼ਾਸਨ ਦਾ ਦੁਰਯੋਗ ਕੀਤਾ ਗਿਆ ਜਿਸ ਦਾ ਪਹਿਲਾ ਦੇਖਣ ਵਾਲਾ ਐਪੀਸੋਡ ਮਿਲਿਆ ਸਾਰੇ ਨਾ ਕੈਮਰੇ ਕੜੇ ਨਹੀਂ ਜੀ ਆਪਾਂ ਸਾਹ ਨਹੀਂ ਕਿਸੇ ਦੁਰਯੋਗ ਇਹ ਹਾਰ ਮੰਨਣ ਵਾਲੀ ਗੱਲ ਹੈ ਉਹਨਾਂ ਨੇ ਤਾਂ ਬਸੇਵੇਂ ਰੋਡ ਪਾੜੀ ਉਹ ਤਾਂ ਚਾਰ ਪੰਜ ਦਿਨ ਪਹਿਲਾਂ ਹੀ ਕਹਿਣ ਲੱਗੇ ਸੀ ਆਈ ਜੀ ਉਹ ਉਹ ਵੀ ਸੋ ਤੋਂ ਵੱਧ ਕਾਂਗਰਸ ਦੇ ਕੈਂਡੀਡੇਟ ਖੜੇ ਨੇ ਲੱਗ ਪੱਗ ਅਕਾਲੀ ਦਲ ਤੇ ਵੀ ਹੋ ਗੇ ਆ 250 ਨੇ ਕਿਹਾ ਕੱਲੀ ਬਲਾਕ ਸੰਪਤੀ ਦਾ ਜਿਲ੍ਹਾ ਪ੍ਰਸ਼ਾਸਨ ਉਹ ਵੀ ਤਾਂ ਖੜੇ ਨੇ ਕਾਰੇ ਦੋਨਾਂ ਦੇ ਵੀ ਸੈਪਟ ਹੋਏ ਨੇ ਕਿੱਥੇ ਤੋਂ ਕੋਈ ਹੋਵੇ ਇਸੇ ਰੋ ਪੇ ਕਹਿਣਾ ਹੁੰਦਾ ਬਿਆਨ ਦੇ ਕੇ ਆਪਣੀ ਹਾਰ ਨੂੰ ਕਿਤੇ ਕਿਸੇ ਹੋਰ ਪਾਸੇ ਡਾਇਵਰਟ ਕਰ ਦੇਣ ਉਹ ਜਦੋਂ ਹਾਂ ਤੁਸੀਂ ਹਾਂਜੀ ਰੋਡ ਦਾ ਫਰਕ ਬੋਰਡ ਦਾ ਇਸਤੇਮਾਲ ਕਰਨਾ ਹੈ ਲਾਕ ਸਮਟੀ ਬੰਦੀ ਹੋ ਗਿਆ ਭਰਾ ਅੱਜ ਬਿਲਕੁਲ ਆਇਆ ਅੱਜ ਬਲੌਕ ਸਮਟੀ ਤੇ ਜਿਹੜਾ ਪ੍ਰੈਸ਼ਰ ਗਿਆ ਮਾਣੂ ਭਾਈ ਪੰਜਾਬ ਦੇ ਵਿੱਚ ਵੋਟਾਂ ਪੈ ਰਹੀਆਂ ਨੇ ਤੇ ਮੈਂ ਆਪਣੇ ਵੋਟ ਦੇ ਅਧਿਕਾਰ ਦਾ ਇਸਤੇਮਾਲ ਕੀਤਾ ਪਰਿਵਾਰ ਸਮੇਤ ਮੈਂ ਸਾਰੇ ਪੰਜਾਬ ਦੇ ਆਸ-ਪਾਸ ਦੇ ਪਿੰਡਾਂ ਦੇ ਲੋਕਾਂ ਦਾ ਕੰਦਾਰਾ ਪਿੰਡੋ ਏਰੀਆ ਜੁਜਵਾਨ ਵੀਰ ਜੁਬੀਰ ਆਪਣਾ ਲੋਕਾਂ ਨੂੰ ਮਾਵਾ ਕਰਦਾ ਹੈ ਨੌਜਵਾਨ ਤੁਹਾਨੂੰ ਲਈ ਜਾਣਾ ਹੈ ਮੈਂ ਤੈਨੂੰ ਫਿਰ ਹੱਟਦਾ ਹੈ ਵੱਧ ਤੋਂ ਵੱਧ ਗਿੰਟੀ ਦੇ ਵਿੱਚ ਆਪਣੇ ਆਪਣੇ ਖਵਲਤ ਬੋਲਿੰਗ ਸਟੇਸ਼ਨ ਆਪਣੇ ਕੋਲੋਂ ਮੁਕਤੀ ਜਾਤ ਆਪਣੇ ਇਸ ਨੂੰ ਬਹੁਤ ਦੇਖਾਰ ਨੇ ਇਸਤੇਮਾਲ ਕਰੋ ਬੜੀਆਂ ਕੁਰਬਾਨੀਆਂ ਦੇ ਨਾਲ ਇਹ ਕਾਰਨ ਹੈ ਮਰਨ ਜਿਹੜਾ ਵੀ ਉਮੀਦਵਾਰ ਤੁਹਾਨੂੰ ਚੰਗਾ ਲੱਗਦਾ ਹੈ ਉਹ ਕਿਹੜੇ ਹੇ ਬੁੱਤਾ ਲੋਕਲ ਮੁੱਦਿਆਂ ਤੇ ਲੜੀਆਂ ਜਾਂਦੀਆਂ ਹਨ ਬੜੀਆਂ ਮਾਰਨੀਆਂ ਸਪਿੰਡਾਂ ਦੀ ਤਰੱਕੀ ਗਰਾਊਂਡ ਰੋਡ ਦੇ ਸੜਕਾਂ ਸੋ ਇਸ ਕਰਕੇ ਉਮੀਦਵਾਰਾਂ ਨੂੰ ਵੀ ਲਗਭਗ ਜਾਣਦੇ ਹੁੰਦੇ ਸਾਰੇ ਹਰ ਰੋਜ਼ ਇੱਕ ਦੂਜੇ ਦੀ ਨੱਕ ਤੇ ਲੱਗਦੀ ਹੈ ਖੁਸ਼ੀਆਂ ਗਮੀਆਂ ਦੇ ਫੰਕਸ਼ਨਾਂ ਤੋਂ ਇਕੱਠੀ ਹੁੰਦੀ ਹੈ ਸੋ ਜਿਹੜਾ ਵੀ ਤੁਹਾਨੂੰ ਚੰਗਾ ਲੱਗਦਾ ਹੈ ਮੇਰੇ ਪਾਸ ਨੂੰ ਵੋਟਾਂ ਆਪਣੇ ਪਿੰਡਾਂ ਵਿੱਚ ਰੱਖ ਕੇ ਆਪਧਰੀ ਕਰੋ ਤਾਂ ਕਿ ਲੋਕਤਾਂ ਪਰਦੇ ਜੀ ਨਹੀਂ ਹੈ ਤੇ ਨੀਹਾਂ ਵਾਲੀਆਂ ਵੋਟਾਂ ਨਹੀਂ ਹੈ ਨੀਹਾਂ ਵਾਲੀਆਂ ਇੱਕ ਤਾਂ ਹੋਗੀਆਂ ਨੀਹਾਂ ਦੀ ਵੋਟਾਂ ਤੇ ਦੇਖੋ ਕਿ ਆਪਾਂ ਬਿਲਕੁਲ ਚਾਹੁੰਦੇ ਆ ਕਿ ਉਹ ਕੁਆਲਟੀ ਦੀ ਹੋਣ ਸਟੈਂਡਰਡ ਦੀ ਹੋਣ ਉਹ ਆਰਟੀਬੋਰਡ ਦਾ ਇਸਤੇਮਾਲ ਜੀ ਸਰ ਜੀਵੀ ਪਾਰਟੀ ਕਹਿੰਦੇ ਨੇ ਵੀ ਪ੍ਰਸ਼ਾਸਨ ਦਾ ਦੁਰਉਪਯੋਗ ਕੀਤਾ ਗਿਆ ਜਿਸ ਪਰ ਪਹਿਲਾਂ ਦੇਖਣ ਵਿੱਚ ਸੂਰ ਮਿਲਿਆ ਸਾਡੇ ਨੇ ਕੈਮਰੇ ਕਰੇ ਲਈ ਆਪਾਂ ਸਾਹਮਣੇ ਕਿਸੇ ਦੋਸਤ ਇਹ ਹਾਰ ਮੰਨਣ ਵਾਲੀ ਗੱਲ ਹੈ ਉਹਨਾਂ ਨੇ ਤਾਂ ਪੱਸੇ ਮੇਂ ਰੋਡ ਪਾੜੀ ਉਹ ਤਾਂ ਚਾਰ ਪੰਜ ਦਿਨ ਪਹਿਲਾਂ ਹੀ ਕਹਿਣ ਲੱਗੇ ਸੀ ਲਾਈਨ ਦੇ ਵਿੱਚ ਉਹ 2400 ਤੋਂ ਵੱਧ ਕਾਂਗਰਸ ਦੇ ਕੈਂਡੀਡੇਟ ਖੜੇ ਨੇ ਲਾਡੂ ਪੱਗ ਅਕਾਲੀ ਦਲ ਤੇ ਵੀ 2150 ਨੇ ਕਹਿ ਦਿੱਤੇ ਅਕਾਲੀ ਭਰਾ ਸੰਤਰੀ ਜੀ ਜਿਲ੍ਹਾ ਪ੍ਰਸ਼ਾਸਨ ਉਹ ਵੀ ਤਾਂ ਖੜੇ ਨੇ ਕਾਰੀ ਦੋਨਾਂ ਦੀ ਰਿਸੈਪਟ ਹੋਈ ਨਹੀਂ ਕਿੱਥੇ ਦੋਨੋਂ ਕੋਈ ਆਉਗਾ ਇਹ ਸਿਰਫ ਇੱਕ ਕਹਿਣਾ ਹੁੰਦਾ ਬਿਆਨ ਦੇ ਕੇ ਆਪਣੀ ਹਾਰ ਨੂੰ ਕਿਤੇ ਕਿਸੇ ਹੋਰ ਪਾਸੇ ਡਾਇਵਰਟ ਕਰਦੇ ਹੋ। ਸੋ ਜਦੋਂ ਹੁਣ ਤੁਸੀਂ